ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਚਾਰ ਅਧੀਨ ਵਿਸ਼ਾ ਰੱਖਿਆ ਹੋਇਆ ਜੀ ਇਸ ਵੇਲੇ ਗੁਰਬਾਣੀ ਅਤੇ ਵਿਗਿਆਨ। ਤੋ ਵਿਗਿਆਨ ਦੀ ਇੱਕ ਥਿਊਰੀ ਹੈ, ਥਿਊਰੀ ਆਫ ਐਵਰੀਥਿੰਗ। ਇਹਦੇ ਵਿੱਚ ਸਾਇੰਸਦਾਨ ਇਹ ਮੰਨਦੇ ਹਨ ਕਿ ਸਾਰੀ ਵਿਸ਼ਵ ਰਚਨਾ ਦੀ ਮੂਲ ਥਿਊਰੀ ਇੱਕੋ ਹੀ ਹੈ, ਜੋ ਸਾਰੀਆਂ ਸ਼ਕਤੀਆਂ ਨੂੰ ਜੋੜੀਏ, ਭਾਵ ਗ੍ਰੈਵਿਟੀ, ਨਿਊਕਲੀਅਰ ਐਨਰਜੀ, ਵੀਕ ਅਤੇ ਸਟਰਾਂਗ ਨਿਊਕਲੀਅਰ ਐਨਰਜੀ, ਤਾਂ ਇਹ ਸਾਰੀਆਂ ਸ਼ਕਤੀਆਂ ਨੂੰ ਪ੍ਰਦਰਸ਼ਿਤ ਕਰੇਗੀ। ਇਹੋ ਥਿਊਰੀ ਆਫ ਐਨਰਜੀ ਹੈ ਸਾਇੰਸ ਦੀ। ਹੁਣ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਥਿਊਰੀ ਆਫ ਐਨਰਜੀ ਨਾਲ ਨਜਿੱਠਿਆ ਨਜਿੱਠਿਆ ਗਿਆ ਹੈ, ਜਿੱਥੇ ਸਾਫ਼ ਦੱਸਿਆ ਗਿਆ ਹੈ ਕਿ ਜੋ ਵੀ ਉਪਜਿਆ ਹੈ, ਸਭ ਇੱਕੋ ਤੋਂ ਹੀ ਉਪਜਿਆ ਹੈ। ਭਾਵ ਪਰਮਾਤਮਾ ਹੀ ਇਹੋ ਜਿਹੀ ਇੱਕੋ ਇੱਕ ਸ਼ਕਤੀ ਹੈ ਜੋ ਸਾਰੀ ਰਚਨਾ ਦਾ ਮੂਲਭੂਤ ਹੈ। ਸਾਰੀ ਰਚਨਾ ਦਾ ਕਰਤਾ ਇੱਕੋ ਇੱਕ ਹੈ। ਦਿਨ ਰਾਤ, ਵਣ ਤ੍ਰਿਣ ਤ੍ਰਿਭਵਨ, ਪਵਨ ਪਾਣੀ, ਹਰ ਤਰ੍ਹਾਂ ਦੇ ਜੀਵ ਤੇ ਸਾਰੇ ਵੇਦ ਸ਼ਾਸਤਰ ਉਸੇ ਇੱਕ ਓੰਕਾਰ ਨੇ ਹੀ ਸਭ ਉਪਜਾਏ ਹਨ। ਸਾਰੇ ਖੰਡ ਬ੍ਰਹਮੰਡ, ਦੀਪ ਤੇ ਹਰ ਤਰ੍ਹਾਂ ਦੀਆਂ ਰੋਸ਼ਨੀਆਂ ਸਭ ਉਸ ਦੇ ਇੱਕ ਬੋਲੋਂ, ਇੱਕ ਹੁਕਮੋਂ ਹੀ ਹੋਂਦ ਵਿੱਚ ਆਏ ਹਨ। ਸਭਨਾਂ ਵਿੱਚ ਉਹ ਇੱਕ ਜੋਤ ਰੂਪ ਹੋ ਵਸ ਰਿਹਾ ਹੈ। ਭਾਵ ਸਭ ਨੂੰ ਉਹ ਵੇਖ ਵੀ ਰਿਹਾ ਹੈ ਅਤੇ ਲਗਾਤਾਰ ਲੋੜੀਂਦੀ ਐਨਰਜੀ, ਸ਼ਕਤੀ ਵੀ ਦੇ ਰਿਹਾ ਹੈ। ਐਨਰਜੀ ਦੀ ਲੋੜੀਂਦੀ ਬਦਲੀ ਲਗਾਤਾਰ ਕਰੀ ਜਾ ਰਿਹਾ ਹੈ। ਇਹ ਜਿਹੜੀ ਉਸਨੇ ਸ਼ਕਤੀ ਅੰਦਰ ਦਿੱਤੀ ਹੈ, ਇਸ ਨੂੰ ਬਦਲਦਾ ਵੀ ਹੈ। ਇੱਕ ਸਰੀਰ ਵਿੱਚ ਹੈ, ਉਹ ਸਰੀਰ ਵਿੱਚ ਜਾਂਦਾ, ਦੂਸਰੇ ਸਰੀਰ ਵਿੱਚ। ਇਹ ਜਿਹੜੀ ਥਿਊਰੀ ਹੈ, ਹਰ ਚੀਜ਼ ਜਿਹੜੀ ਹੈ ਉਸ ਇੱਕ ਉਸ ਦਾ ਮੂਲ ਹੈ। ਇਹ ਗੁਰੂ ਗ੍ਰੰਥ ਸਾਹਿਬ ਦੀ ਵਿੱਚ ਇਹ ਥਿਊਰੀ ਮੌਜੂਦ ਹੈ। ਜਿਵੇਂ ਏਕਸ ਤੇ ਸਭ ਉਪਤ ਹੋਈ, ਇੱਕ ਤੋਂ ਹੀ ਸਾਰੀ ਉਪਤ ਭਾਵ ਉਤਪਤੀ ਹੋਈ ਹੈ। ਏਕੋ ਕਰਤਾ ਅਵਰ ਨ ਕੋਏ। ਸ੍ਰਿਸ਼ਟੀ ਦਾ ਕਰਤਾ, ਸ੍ਰਿਸ਼ਟੀ ਨੂੰ ਬਣਾਉਣ ਵਾਲਾ ਕੇਵਲ ਇੱਕੋ ਹੀ ਹੈ, ਕੋਈ ਦੂਸਰਾ ਨਹੀਂ ਹੈ। ਓੰਕਾਰ ਉਤਪਾਤੀ ਕੀਆ ਦਿਨਸ ਅਰ ਰਾਤੀ। ਇਹ ਵੀ ਉਤਪਤੀ ਜਿਹੜੀ ਦਿਨ ਰਾਤ ਬਣ ਰਹੇ ਨੇ ਗ੍ਰਹਿਾਂ ਦੀ ਚਾਲ ਦੇ ਕਾਰਨ, ਇਹ ਵੀ ਉਸੇ ਦੀ ਖੇਡ ਹੈ। ਵਨ ਤ੍ਰਿਣ ਤ੍ਰਿਭੁਵਨ ਪਾਣੀ, ਜੰਗਲ ਘਾਹ ਬੂਟ ਪਾਣੀ, ਚਾਰ ਵੇਦ ਚਾਰੇ ਖਾਣੀ। ਜੋ ਧਾਰਮਿਕ ਗ੍ਰੰਥ ਪੋਥੀਆਂ ਬਣੇ, ਜੋ ਤੇਤੀ ਕਰੋੜ ਦੇਵਤਿਆਂ ਦੀ ਮਰਿਆਦਾ ਚਲੀ, ਚਾਰ ਵੇਦਾਂ ਦੀ ਚਲੀ, ਚਾਰ ਅੰਜੀਲ ਅਤੇ ਕਿਤਾਬਾਂ ਦੀ ਚਲੀ, ਇਹ ਸਭ ਥਿਊਰੀਆਂ ਵੀ ਉਹੀ ਚਲਾਉਣ ਵਾਲਾ ਹੈ। ਜਿਸ ਤਰ੍ਹਾਂ ਉਹ ਚਾਹੁੰਦਾ ਹੈ, ਆਸਤੇ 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 ਉਹ ਸੰਸਾਰ ਨੂੰ ਇੱਕ ਸੋਸ਼ਲਟੀ, ਇੱਕ ਸਿਵਲਾਈਜ਼ਡ ਜ਼ਿੰਦਗੀ ਜਿਹੜੀ ਹੈ ਉਹ ਸਿਖਾਦਾ ਸਿਖਾਉਂਦਾ। ਬੰਦਾ ਕਿੱਥੇ ਜੰਗਲੀ ਮਾਨਵ ਮਾਨਵ ਸੀ, ਅੱਜ ਇਨਸਾਨ ਕਿਤਨੀ ਤਰੱਕੀ ਕਰ ਚੁੱਕਾ, ਕਿੱਥੇ ਤੋਂ ਕਿੱਥੇ ਪੁੱਜ ਗਿਆ। ਲੇਕਿਨ ਇਸ ਤੋਂ ਬਾਵਜੂਦ ਆਤਮਿਕ ਤਰੱਕੀ ਵਾਲੇ ਪਾਸੇ ਇਨਸਾਨ ਫਿਰ ਜ਼ੀਰੋ ਹੈ, ਕਿਉਂਕਿ ਇਸ ਕੁਦਰਤ ਦੀ ਅੰਦਰਲੀ ਖੇਡ ਨੂੰ ਇਨਸਾਨ ਸਮਝਣ ਲਈ ਤਿਆਰ ਨਹੀਂ। ਇਹ ਬਾਹਰਲੀ ਸੰਸਾਰ ਦੀ ਚਕਾਚੌਂਧ ਦੇ ਕੇ ਇਹਦੇ ਵਿੱਚ ਭੁੱਲਿਆ, ਪਰ ਹੈ ਸਭ ਕੁਝ ਉਸ ਦੀ ਰਚਨਾ। ਚਾਰੇ ਵੇਦ ਚਾਰੇ ਖਾਨੀ, ਖੰਡ ਦੀਪ ਸਭ ਲੋਹਾ। ਸਾਰੇ ਖੰਡ ਬ੍ਰਹਮੰਡ ਦੀਪ ਲੋਕ, ਏਕ ਕੁਆਵੈ ਤੇ ਸਭ ਹੁਆ, ਰੱਬ ਦੇ ਇੱਕੋ ਏਕ ਕੁਆਵੈ ਤੇ, ਯਾਨੀ ਇੱਕੋ ਹੁਕਮ ਤੋਂ ਸਭ ਕੁਝ ਹੋ ਗਿਆ। ਬਿਗ ਬੈਂਗ ਥਿਊਰੀ ਵੀ ਇੱਥੇ ਆ ਕੇ ਮੁੱਕ ਜਾਂਦੀ ਹੈ ਕਿ ਪਰਮਾਤਮਾ ਦੀ ਉਹ ਸ਼ਬਦ ਸੀ, ਉਹ ਰੱਬੀ ਹੁਕਮ ਸੀ ਜਿਸ ਨੇ ਇਹ ਸ੍ਰਿਸ਼ਟੀ ਆਪਣੇ ਹੁਕਮ ਵਿੱਚ ਰਚ ਦਿੱਤੀ। ਕੀਤਾ ਪਸਾਉ ਏਕੋ ਕੁਆਉ ਤਿਸ ਤੇ ਹੋਏ ਲਖ ਦਰਿਆਓ। ਇਹ ਜਿਤਨਾ ਸੰਸਾਰ ਦਾ ਪਸਾਰਾ ਹੋਇਆ, ਉਸ ਦੇ ਇੱਕੋ ਕੁਆਉ, ਇੱਕੋ ਵਾਕ ਨਾਲ ਹੋ ਗਿਆ। ਤਿਸ ਤੇ ਹੋਏ ਲੱਖ ਦਰਿਆਓ, ਇਹ ਲੱਖਾਂ ਹੀ ਸਰੀਰ ਬਣ ਗਏ ਔਰ ਉਹਨਾਂ ਸਰੀਰ ਵਿੱਚ ਆਤਮਿਕ ਜੋਤ ਟਿਕ ਗਈ। ਕਈ ਦਫਾ ਕੁਐਸਚਨ ਉੱਠਦਾ ਹੈ, ਅੰਡਾ ਪਹਿਲੇ ਹੋਇਆ ਕਿ ਮੁਰਗੀ ਪਹਿਲੇ ਹੋਈ, ਨਰ ਪਹਿਲੇ ਹੋਇਆ ਕਿ ਮਾਦਾ ਪਹਿਲੇ ਹੋਇਆ? ਤੇ ਇਸਲਾਮੀ ਮਤਾਂ ਨੇ ਤੇ ਕਹਿ ਦਿੱਤਾ ਵੀ ਸਭ ਤੋਂ ਪਹਿਲਾਂ ਨਰ ਆਦਮ ਪੈਦਾ ਕੀਤਾ ਸੀ ਤੇ ਉਹਦੀ ਪਸਲੀ ਚੋਂ ਫਿਰ ਹਵਾ ਕੱਢੀ ਸੀ। ਇਸ ਕਿਸਮ ਦੀ ਥਿਊਰੀ ਹੈ। ਪਰ ਜਹਾਂ ਤੱਕ ਮੈਨੂੰ ਗੁਰਬਾਣੀ ਚੋਂ ਸਮਝ ਆਈ ਹੈ, ਪਰਮਾਤਮਾ ਨੇ ਆਰੰਭ ਵਿੱਚ ਜਦੋਂ ਸਾਰੀ ਸ੍ਰਿਸ਼ਟੀ ਰਚੀ, ਉਸਨੇ ਨਰ ਮਾਦਾ ਸਭ ਆਪਣੇ ਅੰਸ਼ ਵਿੱਚੋਂ ਹੀ, ਆਪਣੇ ਆਤਮ ਆਤਮਿਕ ਉਸ ਪਰਮਾਤਮਾ ਬਲ ਵਿੱਚੋਂ ਹੀ ਕੱਢੇ ਨੇ। ਅੱਗੇ ਜਿਹੜਾ ਸੰਸਾਰ ਦਾ ਨਿਯਮ ਚੱਲਿਆ, ਉਹ ਅੱਗੇ ਆਪ ਅਸੀਂ ਵੇਖਦੇ ਹਾਂ ਕਿ ਨਰ ਮਾਦਾ ਦੇ ਸੰਬੰਧ ਨਾਲ ਇਹ ਸ੍ਰਿਸ਼ਟੀ ਜਿਹੜੀ ਅੱਗੇ ਚੱਲਦੀ ਹੈ। ਸ਼ੁਰੂ ਵਿੱਚ ਉਸਨੇ ਸਭ ਕੁਝ ਜੋ ਪੈਦਾ ਕੀਤਾ, ਇਹ ਇੱਕੋ ਵਾਕ ਨਾਲ ਹੀ ਸਾਰੇ ਤੱਤ, ਜਲ, ਪਾਣੀ, ਵਾਯੂ ਆਦਿ, ਖੰਡ ਬ੍ਰਹਮੰਡ ਸਭ ਉਸਨੇ ਰਚ ਦਿੱਤੇ ਹਨ। ਕੇਤਣੇ ਦਿਨ ਗੁਪਤ ਕਹਾਇਆ, ਕੇਤਣੇ ਦਿਨ ਸੁਨ ਸਮਾਇਆ। ਪਤਾ ਨਹੀਂ ਕਿਤਨੇ ਦੇਰ ਉਹ ਗੁੰਮ ਸੁੰਮ ਸੁਨ ਅਵਸਥਾ ਵਿੱਚ ਰਿਹਾ, ਜਿਸ ਨੂੰ ਅਸੀਂ ਸ਼ੂਨਿਆ ਵੀ ਕਹਿੰਦੇ ਹਾਂ। ਸ਼ੂਨਿਆ ਕੀ ਹੈ? ਜ਼ੀਰੋ, ਜਿੱਥੇ ਕੋਈ ਹੋਰ ਗਿਣਤੀ ਮਿਣਤੀ ਨਹੀਂ, ਸ਼ੂਨ ਹੋ ਗਿਆ। ਤੋ ਜਦੋਂ ਸੰਸਾਰ ਦੇ ਕੋਈ ਗਿਣਨ ਮਿਣਨ ਵਾਲੀਆਂ ਵਸਤੂਆਂ ਦਿਸਦਾ ਸੰਸਾਰ ਨਹੀਂ ਰਹਿ ਜਾਂਦਾ, ਇਸ ਤੋਂ ਉੱਪਰ ਸੁਰਤੀ ਉੱਠਦੀ ਹੈ ਤੇ ਪਿੱਛੇ ਸ਼ੂਨਯ ਅਵਸਥਾ, ਸੁੰਨ ਅਵਸਥਾ, ਉਹ ਪਰਮਾਤਮਾ ਨਿਰੋਲ ਨਿਰੰਕਾਰ ਆਪ ਹੀ ਰਹਿ ਜਾਂਦਾ ਹੈ। ਤੇ ਉਹ ਅਵਸਥਾ ਉਹਦੀ ਕਿਤਨੀ ਦੇਰੀ ਰਹੀ? ਕਿਤਨਿਆਂ ਦਿਨ ਗੁਪਤ ਕਹਾਇਆ, ਕਿਤਨੀ ਦੇਰੀ ਉਹ ਆਪਣੇ ਆਪ ਨੂੰ ਗੁਪਤ ਹੀ ਕਹਾਂਦਾ ਰਿਹਾ, ਨਿਰੰਕਾਰ ਰੂਪ ਹੀ ਕਹਾਂਦਾ ਰਿਹਾ। ਕਿਤਨੇ ਦਿਨ ਸੁਨ ਸਮਾਇਆ, ਤੇ ਕਿਤਨੇ ਸਮੇਂ ਲਈ ਉਹ ਸੁਨ ਅਵਸਥਾ ਵਿੱਚ ਹੀ ਰਿਹਾ ਜਦੋਂ ਸੰਸਾਰ ਦਾ ਇਹ ਚਲਾਇਮਾਨ ਸੰਸਾਰ ਨਹੀਂ ਸੀ। ਕਿਤਨੇ ਦਿਨ ਧੁੰਦੂਕਾਰਾ ਆਪੇ ਕਰਤਾ ਪ੍ਰਗਟੜਾ, ਤੇ ਕਿਤਨੀ ਦੇਰੀ ਇਹ ਧੁੰਦੂਕਾਰ ਹੀ ਰਿਹਾ, ਗੈਸਿਸ ਹੀ ਰਹੀਆਂ ਨੇ। ਫਿਰ ਕਦੋਂ ਜਾ ਕੇ ਉਸਨੇ ਸੰਸਾਰ ਨੂੰ ਪ੍ਰਗਟ ਕੀਤਾ, ਉਹ ਘੜੀ ਵੀ ਨਹੀਂ ਦੱਸੀ ਜਾ ਸਕਦੀਆਂ। ਉਹ ਵੇਲ ਨਾ ਪਾਈਐ ਪੰਡਤੀ ਜੇ ਹੋਇਆ ਲੇਖ ਪੁਰਾਣ, ਵਕਤ ਨਾ ਪਾਇਆ ਗਿਆ ਕਾਦੀਆਂ ਜੇ ਲਿਖਣ ਲੇਖ ਕੁਰਾਨ। ਉਹ ਕਿਸੇ ਕੁਰਾਨੀ ਮਤ, ਕਤੇਬੀ ਮਤ ਵਾਲੇ ਨੇ ਜਾਂ ਵੇਦੀ ਮਤ ਵਾਲੇ ਨੇ, ਕਿਸੇ ਨੇ ਵੀ ਉਹ ਟਾਈਮ, ਉਹ ਘੜੀ ਨਹੀਂ ਦੱਸ ਸਕਦੇ ਜਦੋਂ ਸੰਸਾਰ ਨੇ ਉਹ ਆਪਣੇ ਇੱਕੋ ਵਾਕ ਨਾਲ, ਪਰਮਾਤਮਾ ਨੇ ਇੱਕੋ ਵਾਕ ਨਾਲ ਇਹ ਸੰਸਾਰ ਕੁਦਰਤ ਰਚ ਦਿੱਤੀ। ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਉਹਦੀ ਜੋਤ ਜਦੋਂ ਪ੍ਰਗਟ ਹੋਈ ਤਾਂ ਅੰਧਿਆਰਾ ਖਤਮ ਹੋ ਗਿਆ, ਅਗਿਆਨਤਾ ਖਤਮ ਹੋ ਜਾਂਦੀ ਹੈ। ਪ੍ਰਗਟਿਆ ਸੂਰ ਜੋਤ ਉਜਿਆਰਾ, ਜਦੋਂ ਰੱਬ ਦੇ ਗਿਆਨ ਦਾ ਸੂਰਜ ਪ੍ਰਗਟ ਹੁੰਦਾ ਹੈ, ਜਿਸ ਤੋਂ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰੇ ਤੇ ਚੰਨ ਹੁੰਦੇ ਗੁਰ ਬਿਨ ਘੋਰ ਅੰਧਾਰ। ਗਿਆਨ ਦਾ ਸੂਰਜ ਜਦੋਂ ਪ੍ਰਗਟ ਹੁੰਦਾ ਹੈ, ਅਸਲੀਅਤ ਸੰਸਾਰ ਦੀ ਤੱਥ ਸਮਝ ਆਉਂਦਾ, ਗਿਆਨ ਸਮਝ ਆਉਂਦਾ, ਤਾਂ ਫਿਰ ਇਨਸਾਨ ਸਹੀ ਉਜਾਲੇ ਵਿੱਚ ਆਉਂਦਾ, ਨਹੀਂ ਤੇ ਅਗਿਆਨਤਾ ਦੇ ਅੰਧੇਰੇ ਟੱਕਰਾਂ ਹੀ ਮਾਰਦਾ ਪਿਆ। ਟਕਰਾ ਟਕਰਾ ਕੇ ਨਾ ਸੰਸਾਰ ਦੀ ਚਕਾਚੌਂਧ ਨਾਲ ਤੇ ਆਪਣਾ ਮੂੰਹ ਸਿਰ ਆਤਮਿਕ ਜੀਵਨ ਨਾਸ ਕਰ ਰਿਹਾ ਇਨਸਾਨ।
ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਇਹ ਹੈ ਥਿਊਰੀ ਆਫ ਐਵਰੀਥਿੰਗ। ਉਹ ਕਿ ਪਰਮਾਤਮਾ ਹਰ ਚੀਜ਼ ਦਾ ਜਿਹੜਾ ਮੁੱਢ ਹੈ, ਜਿਹੜਾ ਆਦ ਹੈ, ਉਹ ਪਰਮਾਤਮਾ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਨਿਰਮਲ ਜੋਤ ਨਿਰੰਤਰ ਜਾਤੀ। ਉਹ ਨਿਰਮਲ ਜੋਤ ਹੈ, ਪਵਿੱਤਰ ਜੋਤ ਹੈ, ਜਿਹੜੀ ਸਾਰਿਆਂ ਪਾਸੇ ਅੱਜ ਹਰ ਸਰੀਰਾਂ ਵਿੱਚ ਜਾਣੀ ਜਾਂਦੀ ਹੈ। ਏਕਾ ਜੋਤ ਜੋਤ ਹੈ ਸਰੀਰਾ। ਸਾਰੇ ਸਰੀਰਾਂ ਵਿੱਚ ਇੱਕੋ ਹੀ ਜੋਤ ਹੈ। ਉਹ ਚਾਹੇ ਜਾਨਵਰਾਂ ਦੀ ਹੈ, ਕੀੜੇ ਮਕੌੜੇ ਦੀ ਹੈ, ਪੰਛੀਆਂ ਦੀ ਹੈ, ਇਨਸਾਨਾਂ ਦੀ ਹੈ, ਉਹਦੇ ਵਿੱਚ ਕੋਈ ਅੰਤਰ ਨਹੀਂ। ਇਹ ਸਾਡੀ ਕੌਮ ਵਿੱਚ ਦੇਖੋ ਨਾ, ਅੱਜ ਕੱਲ੍ਹ ਇੱਕ ਬੜਾ ਵੱਡਾ ਵਿਵਾਦ ਵਿਵਾਦ ਪਿਆ ਹੋਇਆ। ਅਗਲਾ ਵਿਸ਼ਾ ਸ਼ਾਇਦ ਮੈਂ ਇਹੋ ਹੀ ਛੇੜਾਂਗਾ, ਮਾਸ ਦਾ। ਮਾਸ ਖਾਣਾ ਇੱਕ ਜੀਵ ਘਾਤ ਹੋ ਗਿਆ ਜੀ, ਜੀਵ ਘਾਤ ਹੋ ਗਿਆ ਜੀ। ਉਹ ਕਿਹੜਾ ਜੀਵ ਘਾਤ ਹੋ ਗਿਆ? ਜੀਵ ਦੀ ਡੈਫੀਨੇਸ਼ਨ ਪੜ੍ਹੋ ਪਹਿਲੇ ਗੁਰਬਾਣੀ ਚੋਂ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਸਭ ਤੋਂ ਪਹਿਲਾ ਜੀਵ ਤੇ ਪਾਣੀ ਹੈ। ਫਿਰ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਈ। ਉਹ ਅੰਨ ਸਾਰੇ ਖਾਈ ਜਾਂਦੇ ਆ, ਪਾਣੀ ਸਾਰੇ ਪੀ ਖਾਈ ਜਾਂਦੇ ਆ, ਪਰ ਅਸੀਂ ਦੂਜੇ ਪਾਸੇ ਜਿਹੜਾ ਜੀਵ ਸਾਨੂੰ ਸਾਹਮਣੇ ਵੱਢਦੇ ਆ, ਤੜਫਦਾ ਮੁਰਗਾ ਬੱਕਰਾ, ਉਹਦੇ ਲਈ ਅਸੀਂ ਉਸ ਤੇ ਬੜਾ ਪਾਪ ਹੋ ਗਿਆ, ਪਾਪ ਹੋ ਗਿਆ। ਬਾਕੀ ਜਿਹੜੇ ਰੋਜ਼ ਪਤਾ ਨਹੀਂ ਦੁੱਧ ਦਹੀਂ 'ਚ ਕਿਤਨੇ ਜੀਵ ਨਿਗਲੀ ਜਾਂਦੇ ਆ, ਸਾਗਾਂ ਸਬਜ਼ੀਆਂ ਅਨਾਜ ਪਤਾ ਨਹੀਂ ਕਿਤਨੇ ਜੀਵ ਸਾਬਤੇ ਸਾਬਤੇ ਅੰਦਰ ਨਿਗਲੀ ਜਾ ਰਹੇ ਆ, ਉਹ ਨਹੀਂ ਸਾਨੂੰ ਦਿਸਦਾ। ਤੋ ਇਹ ਤੇ ਕੁਦਰਤੀ ਖੇਡ ਹੈ। ਜਦ ਸੰਸਾਰ ਦਾ ਮੁੱਢੀ ਇੱਕ ਪ੍ਰਮਾਤਮਾ ਹੈ, ਉਸੇ ਤੋਂ ਸਭ ਕੁਝ ਪੈਦਾ ਹੋਇਆ ਹੈ, ਫਿਰ ਕੀ ਪੁੰਨ ਤੇ ਕੀ ਪਾਪ? ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤੱਤੈ ਸਾਰ ਨਾ ਜਾਣੀ। ਜਦੋਂ ਤੱਤ ਗਿਆਨ ਦੀ ਸਮਝ ਨਹੀਂ ਆਉਂਦੀ, ਅਸੀਂ ਪੁੰਨਾਂ ਪਾਪਾਂ ਦੇ ਚੱਕਰ 'ਚ ਪੈ ਜਾਂਦੇ ਹਾਂ। ਤਿਸ ਕੀ ਜੋਤ ਤ੍ਰਿਭੁਵਨ ਸਾਰੇ, ਸਾਰੇ ਤਿੰਨਾਂ ਭਰੋਂ 'ਚ ਉਸੇ ਦੀ ਜੋਤ ਹੈ। ਖਾਏ ਜਾਣ ਵਾਲੇ ਸਰੀਰ ਵਿੱਚ ਉਹੀ ਜੋਤ ਹੈ ਤੇ ਖਾ ਰਹੇ ਸਰੀਰ ਦੀ ਜੋਤ ਵੀ ਉਹੀ ਹੈ। ਉਹ ਆਪ ਹੀ ਆਪਣਾ ਆਪ ਖਾ ਰਿਹਾ, ਆਪ ਹੀ ਆਪਣੇ ਆਪ ਨੂੰ ਖਵਾ ਰਿਹਾ ਹੈ। ਜੇਤੀ ਹੈ ਤੇਤੀ ਤੁਧ ਅੰਦਰ, ਇਹ ਸਾਰੀ ਸ੍ਰਿਸ਼ਟੀ ਤੇਰੇ ਅੰਦਰ ਹੈ, ਤੂੰ ਸਾਰੇ ਵਿੱਚ ਹੈ। ਫਰੀਦਾ ਖਾਲਕ ਖਲਕ ਮੈਂ ਖਲਕ ਵਸੈ ਰੱਬ ਮਾਹੇ। ਹੋਰ ਕੀ ਦਸੀਏ ਜੀ ਇਸ ਤੋਂ ਉੱਪਰ, ਇਸ ਤੋਂ ਉੱਪਰ ਹੋਰ ਕੀ ਗਿਆਨ ਹੋਵੇ ਕਿ ਫਰੀਦਾ ਖਾਲਕ ਖਲਕ ਮੈਂ, ਖਾਲਕ ਹੋ ਗਿਆ ਮਾਲਕ ਪਰਮਾਤਮਾ, ਖਲਕ ਹੋ ਗਈ ਖਲਕਤ ਜਨਤਾ। ਉਹ ਪਰਮਾਤਮਾ ਜਨਤਾ ਦੇ ਵਿੱਚ ਸਮਾਇਆ ਹੋਇਆ, ਜਨਤਾ ਸਾਰੀ ਪਰਮਾਤਮਾ ਵਿੱਚ ਸਮਾਈ ਹੋਈ ਹੈ। ਪਾਣੀ ਮੱਛੀ ਦੇ ਵਿੱਚ ਵੀ ਹੈ ਤੇ ਮੱਛੀ ਪਾਣੀ ਦੇ ਵਿੱਚ ਬਾਹਰ ਤੈਰ ਰਹੀ ਹੈ। ਇਸੇ ਜੋਤ ਤੁਹਾਡੇ ਅੰਦਰ, ਜਿਹਦੇ ਕਾਰਨ ਤੁਹਾਡੇ ਸਰੀਰਾਂ ਦੀ ਹਸਤੀ ਕਾਇਮ ਹੈ, ਇਹੋ ਹੀ ਜੋਤ ਬਾਹਰ ਵੀ ਹੈ, ਜਿਹੜੇ ਸਰੀਰਾਂ ਨੂੰ ਧਾਰਨ ਕਰੀ ਬੈਠੀ, ਸਰੀਰਾਂ ਨੂੰ ਥੰਮ ਕੇ ਬੈਠੀ ਹੋਈ ਹੈ। ਤੋ ਜੇਤੀ ਹੈ ਤੇਤੀ ਤੁਧ ਅੰਦਰ, ਸਾਰੀ ਤੇਰੇ ਅੰਦਰ ਹੈ ਪਰਮਾਤਮਾ। ਜੋਤ ਸਰੂਪ ਸਦਾ ਸੁਖ ਦਾਤਾ, ਸੱਚੇ ਸ਼ੋਭਾ ਪਾਇੰਦਾ। ਉਹ ਜੋਤ ਸਰੂਪ ਹੈ, ਸਦਾ ਸੁੱਖਾਂ ਦਾ ਦਾਤਾ ਹੈ, ਉਹਦੇ ਨਾਲ ਜੁੜ ਕੇ ਸੱਚੀ ਸ਼ੋਭਾ ਪ੍ਰਾਪਤ ਹੁੰਦੀ ਹੈ। ਪ੍ਰਭ ਕੀ ਜੋਤ ਸਗਲ ਘਟ ਸੋਹੈ। ਸਾਰਿਆਂ ਸਰੀਰ ਰੂਪੀ ਘੜਿਆਂ ਵਿੱਚ, ਇਹ ਸਰੀਰ ਰੂਪੀ ਬੁੱਤ ਜਿਹੜੇ ਨੇ ਨਾ, ਇਹਨਾਂ ਵਿੱਚ ਉਹਦੀ ਜੋਤ ਸੋਭਦੀ ਹੈ। ਜੋਤ ਹੈ ਤਾਂ ਸਰੀਰ ਦੀ ਸੁੰਦਰਤਾ ਹੈ। ਖੂਬਸੂਰਤ ਤੋਂ ਖੂਬਸੂਰਤ ਇਨਸਾਨ ਹੋਵੇ, ਉਹਦੀ ਸੁੰਦਰਤਾ ਇੰਨੀ ਦੇਰੀ ਪਿਆਰੀ ਲੱਗਦੀ ਹੈ ਜਿੰਨੀ ਅੰਦਰ ਜੋਤ ਹੈ। ਜਦੋਂ ਜੋਤ ਨਿਕਲ ਜਾਂਦੀ ਹੈ ਨਾ, ਤੇ ਜੇ ਅੱਖਾਂ ਕਿਤੇ ਖੁੱਲ੍ਹੀਆਂ ਰਹਿ ਜਾਣ, ਅਗਰ ਮੂੰਹ ਖੁੱਲ੍ਹਾ ਰਹਿ ਜਾਏ ਨਾ ਕਿਸੇ ਮ੍ਰਿਤਕ ਦਾ, ਡਰ ਲੱਗਦਾ ਉਹਦੇ ਕੋਲੋਂ। ਉਹੀ ਜਿਹੜਾ ਸਰੀਰ ਘੜੀ ਪਹਿਲਾਂ ਬੜਾ ਸੋਹਣਾ ਲੱਗਦਾ ਸੀ, ਉਹ ਪ੍ਰੇਤ ਲੱਗਦਾ, ਡਰਦਾ ਬੰਦਾ ਉਹਦੇ ਕੋਲ ਦੂਰ ਜਾ ਕੇ ਬਹਿੰਦਾ।
ਤੇ ਇਹ ਕੁਦਰਤ ਦੀ ਸਾਰੀ ਖੇਡ ਹੈ ਜੀ। ਯੂਨੀਫਾਈਡ ਥਿਊਰੀ, ਸਾਇੰਸ ਦੀ ਯੂਨੀਫਾਈਡ ਥਿਊਰੀ। ਪਿੱਛੇ ਦਿੱਤੀਆਂ ਸਾਰੀਆਂ ਸ਼ਕਤੀਆਂ ਦਾ ਧੁਰਾ ਇੱਕ ਹੀ ਹੈ। ਸਾਰੀਆਂ ਮੂਲਭੂਤ ਸ਼ਕਤੀਆਂ ਦੇ ਮੁੱਢਲੇ ਕਣ ਇੱਕੋ ਸਮੇਂ ਵਿੱਚੋਂ ਉਪਜੇ ਹਨ ਤੇ ਉਸੇ ਵਿੱਚ ਸਮਾਉਂਦੇ ਹਨ। ਆਇਨਸਟੀਨ ਨੇ ਇਹ theory general theory of relativity ਅਤੇ ਇਲੈਕਟ੍ਰੋਮੈਗਨੈਟਿਜ਼ਮ ਨੂੰ ਜੋੜਨ ਲਈ ਉਲੀਕੀ ਸੀ, ਜਿਸ ਨਾਲ ਕੁਆਂਟਮ ਥਿਊਰੀ ਦੀ ਨੇੜਤਾ ਬਣਦੀ ਸੀ। ਇਸ ਨਾਲ ਇਹ ਵੀਕ ਅਤੇ ਸਟਰਾਂਗ ਨਿਊਕਲੀਅਰ ਫੋਰਸਿਸ ਨੂੰ ਵੀ ਜੋੜ ਲਿਆ ਗਿਆ। ਤੋ ਇਹ ਸਾਰੀਆਂ ਚੀਜ਼ਾਂ ਪ੍ਰਭੂ ਦੀ ਬਣਾਈਆਂ ਹੋਈਆਂ ਦੀ ਹੀ ਖੋਜ ਚੱਲ ਰਹੀ ਹੈ। ਸਾਇੰਸ ਬਣੀ ਹੋਈ ਚੀਜ਼ਾਂ ਜੋ ਦੇਖ ਰਹੇ ਨੇ ਕਿਹੜੀ ਚੀਜ਼ ਕੀ ਕਰ ਰਹੀ ਹੈ, ਕਿਹੜਾ ਅੰਸ਼ ਕੁਦਰਤ ਦਾ ਕੀ ਕਰਮ ਕਰ ਰਿਹਾ ਹੈ। ਆਪਣੇ ਵੱਲੋਂ ਸਾਇੰਸਦਾਨਾਂ ਨੇ ਕੁਝ ਨਹੀਂ ਬਣਾਇਆ, ਬਣਾਇਆ ਬਣਾਉਣ ਵਾਲਾ ਸਾਰਾ ਇੱਕ ਪਰਮਾਤਮਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਯੂਨੀਫਾਈਡ ਥਿਊਰੀ, ਏਕ ਮੈਂ ਸਰਬ ਸਰਬ ਮੈਂ ਏਕਾ, ਇਹ ਸਤਿਗੁਰੂ ਦੇਖ ਦਿਖਾਈ। ਏਕ ਮੈਂ ਸਰਬ ਸਰਬ ਮੈਂ ਏਕਾ, ਇਹ ਸਤਿਗੁਰੂ ਦੇਖ ਦਿਖਾਈ। ਜਿਨ ਕੀਏ ਖੰਡ ਮੰਡਲ ਬ੍ਰਹਮੰਡਾ, ਸੋ ਪ੍ਰਭ ਲਖਨ ਨਾ ਜਾਈ। ਉਹ ਨਹੀਂ ਲਖਿਆ ਜਾ ਸਕਦਾ, ਉਸ ਨੂੰ ਮਹਿਸੂਸ ਕਰਨਾ ਬਹੁਤ ਮੁਸ਼ਕਲ ਹੈ। ਉਸ ਦੀ ਹਾਜ਼ਰ ਨਾਜ਼ਰਤਾ ਨੂੰ, ਉਸ ਦੀ ਪ੍ਰੈਜ਼ੈਂਸ ਨੂੰ ਆਪਣੇ ਅਹਿਸਾਸ ਵਿੱਚ ਲਿਆਉਣਾ ਇਹ ਕੋਈ ਸੌਖੀ ਖੇਡ ਨਹੀਂ, ਪਰ ਹੈ ਬਿਲਕੁਲ ਉਹ ਇਸ ਯੋਗ ਹੈ ਕਿ ਹਰ ਵੇਲੇ ਸਾਡੇ ਅਹਿਸਾਸ ਵਿੱਚ ਉਹ ਵਸਿਆ ਰਹੇ। ਦੀਪਕ ਕੇ ਦੀਪਕ ਤੇ ਦੀਪਕ ਪ੍ਰਗਾਸਿਆ, ਤ੍ਰਿਭੁਵਨ ਜੋਤ ਦਿਖਾਈ। ਜਿਵੇਂ ਇੱਕ ਦੀਵੇ ਤੋਂ ਦੂਆ ਦੀਵਾ ਬਾਲਦੇ ਹਾਂ, ਇਸ ਤਰ੍ਹਾਂ ਇੱਕ ਸਰੀਰ ਵਿੱਚ ਇੱਕ ਜੋਤ ਟਿਕੀ ਹੈ, ਉਹਨਾਂ ਸਰੀਰਾਂ ਦੇ ਸੁਮੇਲ ਨਾਲ ਅੱਗੇ ਹੋਰ ਜੋਤ ਵੱਧਦੀ ਜਾਂਦੀ ਹੈ, ਹੋਰ ਹੋਰ ਸਰੀਰ ਦੇ ਘੜੇ ਬਣਦੇ ਜਾਂਦੇ ਨੇ, ਵਿੱਚ ਜੋਤ ਟਿਕਦੀ ਜਾਂਦੀ ਹੈ। ਤੋ ਇਸ ਇੱਕ ਦੀ ਹੀ ਸਾਰੀ ਖੇਡ ਹੈ। ਏਕਸ ਤੇ ਹੋਇਓ ਅਨੰਤਾ, ਨਾਨਕ ਏਕਸ ਮਾਹਿ ਸਮਾਇ ਜੀਓ। ਇਹ ਜਿਹੜੇ ਅਨੰਤ ਰੂਪ ਹਨ ਕੁਦਰਤ ਦੇ, ਇਹ ਇੱਕ ਤੋਂ ਹੀ ਹਨ, ਇੱਕ ਦਾ ਹੀ ਸਾਰਾ ਖਲਾਰਾ ਹਨ। ਏਕਸ ਮਾਹਿ ਸਮਾਇ ਜੀਓ, ਤਾਂ ਮੁੜ ਇੱਕ ਵਿੱਚ ਹੀ ਸਮਾ ਕੇ ਸਭ ਫਿਰ ਨਿਰੋਲ ਨਿਰਗੁਣ ਰੂਪ ਨਿਰੰਕਾਰ ਰੂਪ ਰਹਿ ਜਾਂਦਾ ਹੈ। ਏਕ ਅਨੇਕ ਹੋਏ ਰਿਓ, ਸਗਲ ਮੈਂ ਅਬ ਕੈਸੇ ਭਰਮਾਵੋ। ਸਾਰੇ ਵਿੱਚ ਇੱਕ ਹੀ ਹੈ, ਇੱਕ ਵੀ ਹੈ ਤੇ ਅਨੇਕ ਵੀ ਬਣਿਆ ਹੋਇਆ ਹੈ। ਥਾਨ ਥਨੰਤਰ ਤੂੰ ਹੈ ਤੂੰ ਹੈ, ਇੱਕੋ ਇੱਕ ਵਰਤਾਵਣਿਆ। ਹਰ ਪਾਸੇ ਥਾਨ ਥਨੰਤਰ ਤੂੰ ਹੀ ਹੈ, ਇੱਕੋ ਹੀ ਸਾਰੇ ਪਾਸੇ ਵਰਤ ਰਿਹਾ ਹੈ। ਉਹ ਬੇਅੰਤ ਅੰਤ ਕਿਨ ਲਈਐ, ਕੌਣ ਉਹਦਾ ਅੰਤ ਲੈ ਸਕਦਾ ਹੈ? ਏਕੋ ਕਰਤਾ ਜਿਨ ਜਗ ਕੀਆ, ਬਾਝ ਕਲਾ ਧਰ ਗਗਨ ਤਰਈਐ। ਬਗੈਰ ਕਿਸੇ ਕਲਾ ਦੇ, ਬਗੈਰ ਥੰਮਾਂ ਰੱਸਿਆਂ ਦੇ ਇਹ ਅਸਮਾਨ ਥੰਮਿਆ ਹੋਇਆ ਹੈ, ਗ੍ਰਹਿ ਥੰਮੇ ਹੋਏ ਨੇ ਸਾਰੇ, ਸਾਰੀਆਂ ਪ੍ਰਿਥਵੀਆਂ ਖੰਡ ਬ੍ਰਹਮੰਡ ਉਸ ਦੀ ਉਸ ਰੱਬੀ ਜੋਤ ਨੇ ਥੰਮ ਕੇ ਰੱਖੇ ਹੋਏ ਨੇ, ਉਸੇ ਨੇ ਆਪਣੇ ਕਾਬੂ 'ਚ ਰੱਖੇ ਨੇ ਔਰ ਇੱਕ ਖਾਸ ਨਿਯਮਬੱਧ ਉਹਦੇ ਹੁਕਮ ਵਿੱਚ ਜਿਵੇਂ ਉਹ ਚਾਹੁੰਦਾ ਹੈ ਇਵੇਂ ਆਪਣੇ ਕੰਮ ਕਰ ਰਹੇ ਨੇ। ਇਹ ਜਦੋਂ ਕਿਤੇ ਇਹਨਾਂ ਦੀ ਉਲੰਘਣਾ ਹੁੰਦੀ ਹੈ ਨਾ, ਤੇ ਸੰਸਾਰ ਦੀ ਉਤਪਤੀ ਮਚ ਜਾਂਦੀ ਹੈ। ਕੁਦਰਤ ਦੇ ਨਿਯਮ ਦੀ ਥੋੜ੍ਹੀ ਜਿਹੀ ਵੀ ਇਨਸਾਨ ਉਲੰਘਣਾ ਕਰ ਰਿਹਾ ਹੈ। ਇਨਸਾਨ ਨੇ ਜੋ ਸੰਸਾਰ ਪ੍ਰਭੂ ਨੇ ਸਵਰਗ ਵਰਗਾ ਬਣਾਇਆ ਸੀ, ਇਨਸਾਨ ਨੇ ਨਰਕ ਬਣਾ ਕੇ ਰੱਖ ਦਿੱਤਾ ਸੰਸਾਰ ਨੂੰ।
ਪਰਮਾਤਮਾ ਨੇ ਜਿਹੜੀਆਂ ਸ਼ਕਤੀਆਂ ਪੈਦਾ ਕੀਤੀਆਂ ਸਨ, ਸੰਸਾਰ ਦੇ ਭਲੇ ਲਈ ਪੈਦਾ ਕੀਤੀਆਂ ਸਨ। ਅੱਜ ਇਨਸਾਨ ਨੇ ਉਹਨਾਂ ਸ਼ਕਤੀਆਂ ਦਾ ਐਸਾ ਮਿਸਯੂਜ਼ ਕੀਤਾ ਹੈ ਕਿ ਐਸੇ ਐਸੇ ਹਥਿਆਰ ਬਣਾ ਦਿੱਤੇ। ਅੱਜ ਤੁਸੀਂ ਦੇਖ ਰਹੇ ਹੋ ਯੂਕਰੇਨ ਦੀ ਜੰਗ 'ਚ ਕੀ ਹੋ ਰਿਹਾ, ਹਮਾਸ ਇਸਰਾਇਲ ਦੀ ਜੰਗ 'ਚ ਕੀ ਹੋ ਰਿਹਾ, ਕਿਸ ਤਰ੍ਹਾਂ ਤਬਾਹੀ ਮਚ ਰਹੀ ਹੈ। ਇਤਨਾ ਕੁਝ ਬਣਿਆ ਬਣਾਇਆ ਸਤਿਆਨਾਸ਼ ਕਰੀ ਜਾ ਰਿਹਾ ਇਨਸਾਨ। ਮਹਿਜ਼ ਕੇਵਲ ਇੱਕ ਮਨ ਦੀ ਜਿੱਦਾਂ ਨੇ, ਇੱਕ ਦੂਜੇ ਤੋਂ ਉੱਚੇ ਹੋਣ ਦੀ ਜਿੱਦਾਂ ਨੇ, ਕੁਝ ਨਹੀਂ ਹੈ ਵਿੱਚੋਂ। ਨਾ ਕੋਈ ਇੱਥੇ ਕੁਝ ਲੈ ਕੇ ਆਇਆ, ਨਾ ਕੋਈ ਲੈ ਕੇ ਜਾਏਗਾ, ਨਾ ਕਿਸੇ ਨੇ ਕੁਝ ਆਪਣੇ ਕੋਲੋਂ ਬਣਾਇਆ। ਰੱਬ ਦੇ ਬਣੀਆਂ ਚੀਜ਼ਾਂ ਨੂੰ ਬਾਈ ਖਾਓ, ਪੀਓ, ਜੀਓ ਤੇ ਜੀਣ ਦਿਓ। ਇਹ ਗੱਲ ਸਮਝ ਨਹੀਂ ਆ ਰਹੀ ਇਨਸਾਨ ਨੂੰ। ਤੋ ਅਗਰ ਅਸੀਂ ਇਹ ਸਾਰੀ ਖੇਡ ਸਮਝ ਜਾਈਏ ਤੇ ਸੰਸਾਰ ਤੇ ਪ੍ਰਮਾਤਮਾ ਨੇ ਸਵਰਗ ਹੀ ਬਣਾਇਆ ਹੋਇਆ ਹੈ। ਸਾਨੂੰ ਅਰਦਾਸਾਂ ਕਰਕੇ ਉੱਪਰ ਕਿਸੇ ਸਵਰਗ ਹੀ ਜਾਣ ਦੀ ਆਸ ਰੱਖਣੀ, ਇਹ ਗੁਰਮਤਿ ਦਾ ਮਾਰਗ ਨਹੀਂ ਹੈ। ਸਵਰਗ ਨਰਕ ਤੇ ਮੇਰਿਓ ਸਤਿਗੁਰੂ ਕੈ ਪ੍ਰਸਾਦ। ਇਹ ਤੇ ਜ਼ਿੰਦਗੀ ਸਵਰਗ ਬਣ ਜਾਂਦੀ ਹੈ ਇਨਸਾਨ ਦੀ, ਜੇ ਇਨਸਾਨ ਇਸ ਰੱਬੀ ਹੁਕਮ ਨੂੰ, ਰੱਬੀ ਭਾਣੇ ਨੂੰ ਸਮਝੇ। ਗੁਰੂ ਗ੍ਰੰਥ ਸਾਹਿਬ ਜੋ ਸਾਡਾ ਧਰਮ ਸਿਖਾ ਰਿਹਾ, ਅਗਰ ਹਰ ਇਨਸਾਨ ਨੂੰ ਸਮਝ ਆ ਜਾਏ, ਇਹ ਸੰਸਾਰ ਹੀ ਸਵਰਗ ਬਣ ਜਾਂਦਾ ਹੈ। ਵਿਸ਼ਾ ਅੱਜ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।